ਹਾਂਜੀ।
ਜੇ ਆਪਾਂ ਯੂਨੀਵਰਸਿਟੀ ਦੀ ਗੱਲ ਕਰੀਏ ਜੀ, ਜਿਹੜੀ ਆਪਾਂ ਗੱਲ ਕਰ ਰਹੇ ਹਾਂ ਕਿ ਅੱਜ ਆਪਣਾ ਪਹਿਲਾ ਰੈਂਕ ਜੋ ਪਿਛਲੇ ਦੋ ਸਾਲਾਂ 'ਚ ਇੰਡੀਆ ਲੈਵਲ 'ਤੇ ਆਪਣੀ ਯੂਨੀਵਰਸਿਟੀ ਦਾ ਹੈਗਾ, ਬਰਕਰਾਰ ਰਿਹਾ। ਐਤਕੀਂ ਜਿਹੜੀ ਅੱਜ ਦੀ ਖਬਰ ਹੈ, ਐਜੂ ਰੈਂਕਿੰਗ ਜੋ ਕਿ university of U S A ਵੱਲੋਂ ਹੈ, ਉਹਦੇ ਵਿੱਚੋਂ ਵੀ ਆਪਣਾ ਸੌ ਯੂਨੀਵਰਸਿਟੀਆਂ ਵਿੱਚੋਂ ਤਰਾਨਵੇਂਵਾਂ ਰੈਂਕ ਹੈ। ਉਹ ਬਹੁਤ ਖੁਸ਼ੀ ਦੀ ਗੱਲ ਹੈ। ਉਹਦੇ 'ਚ ਮੈਨੂੰ ਇਹ ਲੱਗਦਾ ਕਿ ਜਿਹੜਾ ਟੀਚਿੰਗ ਦਾ ਰੋਲ ਬਹੁਤ ਵੱਡਾ ਯੂਨੀਵਰਸਿਟੀ 'ਚ, ਟੀਚਿੰਗ, ਰਿਸਰਚ ਅਤੇ ਐਕਸਟੈਂਸ਼ਨ ਤਿੰਨ ਚੀਜ਼ਾਂ ਚੱਲ ਰਹੀਆਂ। ਸੇ ਜੇ ਉਹ ਚੰਗੇ ਸਟੂਡੈਂਟ ਹੈ, ਜੇ ਉਹਨੂੰ ਚੰਗੀ ਆਪਾਂ ਐਜੂਕੇਸ਼ਨ ਦੇ ਰਹੇ ਹਾਂ, ਸੋ ਤਾਂ ਹੀ ਉਹ ਰਿਸਰਚ ਜਾਂ ਐਕਸਟੈਂਸ਼ਨ ਦਾ ਕੰਮ ਵਧੀਆ ਕਰ ਸਕਦੇ ਆ। ਸੋ ਜਿਵੇਂ ਤੁਸੀਂ ਏ ਆਈ ਦੀ ਗੱਲ ਕਰੀ, ਹੁਣ ਅਸੀਂ ਏ ਆਈ ਦਾ ਸਕੂਲ ਵੀ ਨਵਾਂ ਬਣਾਇਆ ਯੂਨੀਵਰਸਿਟੀ 'ਚ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹਦੇ 'ਚ ਨਵੀਂ ਰਿਕਰੂਟਮੈਂਟਸ, ਨਵੇਂ ਟੀਚਰ ਵੀ ਭਰਤੀ ਕਰਾਂਗੇ, ਸੋ ਤਾਂ ਕਿ ਜਿਹੜਾ ਇੱਥੇ ਹੋਰ ਵੀ ਕੰਮ ਵਧੀਆ ਹੋ ਸਕੇ।
ਸਰ, ਦੇਖਿਆ ਕਿ ਅ, ਜਿਹੜੇ ਯੂਨੀਵਰਸਿਟੀ ਦੇ ਪ੍ਰੋਫੈਸਰ ਨੇ, ਉਹਨਾਂ ਦੀ ਜਿਹੜੀ ਅ, ਖੋਜਾਂ ਹੈਗੀਆਂ ਨੇ, ਉਹ ਸਿਰਫ ਯੂਨੀਵਰਸਿਟੀ ਜਾਂ ਪੰਜਾਬ ਤੱਕ ਸੀਮਿਤ ਨਹੀਂ, ਉਹ ਵਿਦੇਸ਼ਾਂ ਦੇ ਵਿੱਚ ਵੀ ਵਰਤੀ ਜਾਂਦੀ ਹੈ। ਸੋ ਲੱਗਦਾ ਇਹ ਵੀ ਇੱਕ ਬਹੁਤ ਵੱਡਾ ਇੰਪੈਕਟ ਹੈਗਾ।
ਜਿਹੜੀ ਉਹ ਬਹੁਤ ਵੱਡਾ ਇੰਪੈਕਟ ਹੈ ਜੀ। ਮੈਨੂੰ ਇਹ ਲੱਗਦਾ ਜਿਹੜੀ ਆਪਾਂ ਰੈਂਕ ਦੀ ਗੱਲ ਕਰਦੇ ਹਾਂ ਨਾ ਕਿ ਸਾਡਾ ਸੌ ਨੰਬਰ ਰੈਂਕ ਆਇਆ, ਇਹਦਾ ਕਾਰਨ ਇਹ ਵੀ ਹੈ ਕਿ ਜਿਹੜੇ ਸਾਡੇ ਯੂਨੀਵਰਸਿਟੀ ਦੇ ਅਲੂਮਨਾਈ ਹੈ, ਜਿਵੇਂ ਦੋ ਖਾਸ ਤੌਰ 'ਤੇ ਮੈਂ ਨਾਮ ਲੈਣਾ ਚਾਹੂੰਗਾ, ਡਾਕਟਰ ਗੁਰਦੇਵ ਖੁਸ਼ ਅਤੇ ਦੂਸਰੇ ਡਾਕਟਰ ਰਤਨ ਲਾਲ, ਉਹਨਾਂ ਨੂੰ ਵਰਲਡ ਫੂਡ ਪ੍ਰਾਈਜ਼ ਸਨਮਾਨਿਤ ਹੈ। ਸੋ ਜਦੋਂ ਆਪਾਂ ਕਿਤੇ ਵੀ ਅਸੀਂ ਜਾਂਦੇ ਹਾਂ ਤਾਂ ਉਹ ਸਾਡੇ ਯੂਨੀਵਰਸਿਟੀ ਦਾ ਨਾਮ ਉਹਨਾਂ ਨਾਲ ਜੁੜਿਆ ਹੋਇਆ। ਸੋ ਉਹਦਾ ਬਹੁਤ ਵੱਡਾ ਇੰਪੈਕਟ ਹੈ ਸਾਡਾ ਰੈਂਕਿੰਗ ਵਿੱਚ। ਹਾਂਜੀ।
ਠੀਕ ਹੈ ਸਰ।
ਡਾਕਟਰ ਸਾਹਿਬ, ਆ ਜਾਓ।
ਡਾਕਟਰ ਸਾਹਿਬ, ਅ, ਭਾਵੇਂ ਯੂਨੀਵਰਸਿਟੀ ਹੈ, ਉਸ ਦਾ ਮੇਨ ਮੰਤਵ ਇਹੀ ਹੈ ਕਿਸਾਨ ਅਤੇ ਕਿਸਾਨੀ ਨੂੰ ਬਿਹਤਰ ਬਣਾਉਣਾ। ਸੋ ਅ, ਕਿਸਾਨਾਂ ਤੱਕ ਪਹੁੰਚਣ ਲਈ ਲਗਾਤਾਰ ਤੁਸੀਂ ਯਤਨ ਕਰ ਰਹੇ ਹੋ ਯੂਨੀਵਰਸਿਟੀ। ਸੋ ਬਹੁਤ ਸਾਰੇ ਕਿਸਾਨਾਂ ਤੱਕ ਪਹੁੰਚ ਵੀ ਹੁੰਦੀ ਹੈ, ਕਮਿਊਨੀਕੇਸ਼ਨ ਸੈਂਟਰ ਹੈ ਚਾਹੇ ਜਾਂ ਫੋਨ ਲਾਈਨ ਹੈ, ਸੋ ਕਿਸ ਤਰ੍ਹਾਂ ਅ, ਉਪਰਾਲੇ ਕੀਤੇ ਜਾ ਰਹੇ ਨੇ?
ਹਾਂ, ਯੂਨੀਵਰਸਿਟੀ ਦਾ ਜਿਹੜਾ ਐਕਸਟੈਂਸ਼ਨ ਦਾ ਮਾਡਲ ਹੈਗਾ ਪੀ ਏ ਯੂ ਦਾ, ਇਹ ਬਾਕੀ ਸਾਰੀਆਂ ਯੂਨੀਵਰਸਿਟੀਆਂ ਜਿਹੜੀਆਂ ਉਹ ਅਡੋਪਟ ਕਰਦੀਆਂ। ਹੁਣ ਸਾਡੇ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਜਦੋਂ ਵੀ ਆਪਾਂ ਕੋਈ ਨਵੀਂ ਖੋਜ ਕਰਤੀ, ਛੇਤੀ ਤੋਂ ਛੇਤੀ ਕਿਸਾਨਾਂ ਦੇ ਖੇਤਾਂ 'ਤੇ ਪਹੁੰਚ ਜੇ। ਅਤੇ ਉਸ ਤੋਂ ਪਹਿਲਾਂ ਅਸੀਂ ਇਹ ਕਰਦੇ ਹਾਂ, ਈਵਨ ਸਾਡੀ ਜਿਹੜੀ ਯੂਨੀਵਰਸਿਟੀ ਸਿਫਾਰਸ਼ ਕਰਨ ਤੋਂ ਪਹਿਲਾਂ ਵੀ ਅਸੀਂ ਆਪਣੀ ਖੋਜ ਆ ਜਿਹੜੀ ਕਿਸਾਨਾਂ ਦੇ ਖੇਤਾਂ 'ਤੇ ਪਹਿਲਾਂ ਹੀ ਲੈ ਜਾਂਦੇ ਹਾਂ, ਜਿਹਨੂੰ ਅਸੀਂ ਫਾਰਮਰ ਪਾਰਟੀਸਪੇਟਰੀ ਰਿਸਰਚ ਕਹਿ ਦਿੰਦੇ ਹਾਂ। ਖੋਜ ਆ ਜਿਹੜੀ ਸਾਡੀ ਉਹ ਕਿਸਾਨਾਂ ਦੇ ਖੇਤਾਂ 'ਤੇ ਵੀ ਨਾਲ ਨਾਲ ਹੁੰਦੀ ਆ। ਜਦੋਂ ਸਾਡੀ ਇਹ ਤਸੱਲੀ ਹੋ ਜਾਂਦੀ ਆ ਵੀ ਸਾਡੀ ਖੋਜ ਆ ਜਿਹੜੀ ਕਿਸਾਨਾਂ ਦੇ ਖੇਤਾਂ 'ਤੇ ਕਾਮਯਾਬ ਆ, ਫਿਰ ਅਸੀਂ ਉਹਨੂੰ ਰਿਲੀਜ਼ ਕਰਦੇ ਹਾਂ, ਜਿਹੜੀ ਸਾਡੀ ਪੈਕੇਜ ਹੈਗੀ ਉਹਦੇ ਵਿੱਚ ਪਾਉਂਦੇ ਹਾਂ। ਇਸ ਕਰਕੇ ਸਾਡੀ ਜਿਹੜੀ ਯੂਨੀਵਰਸਿਟੀ ਜਿੰਨੀ ਵੀ ਖੋਜ ਆ ਉਹ ਬਹੁਤ ਛੇਤੀ ਕਿਸਾਨਾਂ ਕੋਲ, ਜਿਹਦੇ ਲਈ ਆਪਾਂ ਕੰਮ ਕਰ ਰਹੇ ਹਾਂ, ਉਹ ਬਹੁਤ ਛੇਤੀ ਉਹ ਪਹੁੰਚ ਜਾਂਦੀ ਆ। ਇਹਦੇ ਲਈ ਸਾਡੇ ਹਰ ਜ਼ਿਲ੍ਹਾ ਪੱਧਰ 'ਤੇ ਸਾਡੇ ਅਠਾਰਾਂ ਜ਼ਿਲ੍ਹਿਆਂ ਦੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ ਨੇ, ਪੰਦਰਾਂ ਜ਼ਿਲ੍ਹਿਆਂ ਦੇ ਵਿੱਚ ਸਾਡੇ ਫਾਰਮ ਸਲਾਹਕਾਰ ਸੇਵਾ ਕੇਂਦਰ ਨੇ। ਉਹ ਸਾਡੇ ਸਾਇੰਸਦਾਨ ਆ ਜਿਹੜੇ ਹਰ ਟਾਈਮ ਕਿਸਾਨਾਂ ਦੇ ਖੇਤਾਂ ਦੇ ਵਿੱਚ ਹੀ ਰਹਿੰਦੇ ਆ। ਕਿਤੇ ਵੀ ਕਿਸਾਨਾਂ ਨੂੰ ਸਮੱਸਿਆ ਆ ਜੇ ਤਾਂ ਬਸ ਫੋਨ 'ਤੇ ਵੀ ਅਵੇਲੇਬਲ ਨੇ, ਜੇ ਲੋੜ ਪਵੇ ਤਾਂ ਖੇਤਾਂ ਦੇ ਵਿੱਚ ਜਾ ਕੇ। ਬਹੁਤ ਮਤਲਬ ਕਲੋਜ਼ ਆ ਜਿਹੜੀ ਰੈਪਰਟ ਆ ਸਾਡਾ ਜਿਹੜਾ ਕਿਸਾਨਾਂ ਦੇ ਨਾਲ। ਇਸੇ ਕਰਕੇ ਤੁਸੀਂ ਸਾਡੇ ਕਿਸਾਨ ਮੇਲੇ ਦੇਖੇ ਆ, ਜਦੋਂ ਲੱਖਾਂ ਦੀ ਗਿਣਤੀ ਵਿੱਚ ਕਿਸਾਨ ਆਪ ਹੀ ਆਉਂਦੇ ਆ। ਕਈ ਵਾਰੀ ਪਿਛਲੇ ਕਿਸਾਨ ਮੇਲੇ 'ਤੇ ਸਾਡੇ ਯੂ ਐਸ ਏ ਤੋਂ ਟੀਮ ਆਈ ਸੀ।
ਉਹ ਜਦੋਂ ਉਹਨਾਂ ਨੇ ਦੇਖਿਆ ਵੀ ਇੰਨੇ ਲੱਖਾਂ ਦੀ ਗਿਣਤੀ ਦੇ ਕਿਸਾਨ ਨੇ, ਵੀ ਸੀ ਸਾਹਿਬ ਨੂੰ ਕਹਿੰਦੇ ਜੀ ਤੁਸੀਂ ਉਹਨਾਂ ਨੂੰ ਕੀ ਦਿੰਦੇ ਹੋ? ਫਿਰ ਕਹਿੰਦੇ ਅਸੀਂ ਇਹਦਾ ਕੀ ਮਤਲਬ ਕੀ, ਕਹਿੰਦੇ ਇਹ ਤਾਂ ਆਪ ਹੀ ਆਉਂਦੇ ਨੇ, ਮਤਲਬ ਹੈਰਾਨ ਸੀਗੇ ਵੀ ਤੁਹਾਡੀ, ਕਹਿੰਦੇ ਵੀ ਅਸੀਂ ਹੁਣ ਹਰ ਸਾਲ, ਉਹਨਾਂ ਨੇ ਕਿਹਾ ਵੀ ਹਰ ਸਾਲ ਆਪਣੀਆਂ ਯੂ ਐਸ ਦੀ ਯੂਨੀਵਰਸਿਟੀ ਉਹ ਨਵੀਆਂ ਟੀਮਾਂ ਲੈ ਕੇ ਆਵਾਂਗੇ, ਉਹਨਾਂ ਨੂੰ ਦਿਖਾਵਾਂਗੇ ਵੀ ਪੀ ਏ you the extension model ਦੇਖੋ ਵੀ ਕਿਸਾਨਾਂ ਦੇ ਨਾਲ ਕਿੰਨੀ ਇਹਨਾਂ ਦੀ ਨੇੜਤਾ, ਇੱਕ ਫੈਮਿਲੀ ਤਰ੍ਹਾਂ ਜੀ। ਹਾਂਜੀ ਹਾਂਜੀ
ਕਰੀਏ।
ਹਾਂਜੀ ਹਾਂਜੀ।
ਸਰ, ਜਿਹੜੀ ਰੈਂਕਿੰਗ ਆਈ ਉਸ ਨੂੰ ਲੈ ਕੇ ਕੀ ਕਹੋਗੇ? ਲੱਗਦਾ ਕਿ ਸਾਰੀ ਯੂਨੀਵਰਸਿਟੀ ਦਾ ਸਹਿਯੋਗ ਤਾਂ ਹੈਗਾ ਹੀ ਹੈ।
ਇਹਦੇ ਵਿੱਚ ਕਿਉਂਕਿ ਕੋਈ ਵੀ ਇੰਸਟੀਟਿਊਸ਼ਨ ਜੋ ਹੈ, ਉਹਦੇ 'ਚ ਟੀਮ ਵਰਕ ਤੋਂ ਬਗੈਰ ਕੋਈ ਵੀ ਅਚੀਵਮੈਂਟ ਅੱਜ ਕੱਲ੍ਹ ਦੇ ਜ਼ਮਾਨੇ 'ਚ ਬਹੁਤ ਮੁਸ਼ਕਿਲ ਹੈ। ਇਹਦੇ 'ਚ ਸਾਡੇ ਜਿੰਨੇ ਵੀ ਜਿੰਨੇ ਸਾਡੇ ਡਾਇਰੈਕਟਰਸ ਆ, ਡੀਨਸ ਆ, ਆਫੀਸਰ ਸਾਹਿਬਾਨ ਆ, ਯੰਗ ਸਾਇੰਟਿਸਟ ਆ, they have played very significant role. ਪਿਛਲੇ ਦੋ ਸਾਲਾਂ ਤੋਂ they are working very very hard ਕਿ ਤਾਂ ਜੋ ਜਿਹੜੇ ਅਸੀਂ ਇੰਡੀਆ ਦੇ ਵਿੱਚ ਰੈਂਕ ਨੰਬਰ ਵਨ 'ਤੇ, ਜਿਵੇਂ ਵੀ ਸੀ ਸਾਹਿਬ ਨੇ ਦੱਸਿਆ ਕਿ ਨਿਰਫ ਰੈਂਕਿੰਗ ਦੇ ਵਿੱਚ we are on the first and ਹੁਣ ਵਰਲਡ ਰੈਂਕ 'ਤੇ ਸਾਡਾ ਨਾਈਨਟੀ ਫਸਟ ਰੈਂਕ ਆ। ਸੋ ਇੱਕ ਕੰਸਿਸਟੈਂਟ ਐਫਰਟ, ਕੰਸਿਸਟੈਂਟ ਜਿਹੜੀ ਮੋਨੀਟਰਿੰਗ ਜਿਹੜੀ ਕਿ ਵੀ ਸੀ ਸਾਹਿਬ ਵੱਲੋਂ ਕੀਤੀ ਜਾ ਰਹੀ ਹੈ ਲਗਾਤਾਰ, and we are all part of his team, and ਸਾਡੇ ਜਿੰਨੇ ਆਫੀਸਰ ਸਾਹਿਬਾਨ ਹੈ, they are also very enthusiastically participating. ਜਿਵੇਂ ਕਿ ਵੀ ਸੀ ਸਾਹਿਬ ਨੇ ਕਿਹਾ ਹੈਗਾ ਕਿ ਸਾਡੀ ਇਨਫਰਾਸਟਰਕਚਰ ਅਪਗ੍ਰੇਡ ਹੋ ਰਹੀ ਆ, ਸਾਈਮਲਟੇਨੀਅਸਲੀ ਪੰਜਾਬ ਗੌਰਮੈਂਟ ਵੱਲੋਂ ਸਪੋਰਟ ਕੀਤਾ ਜਾ ਰਿਹਾ। ਸੋ ਇਹਨਾਂ ਸਾਰੀਆਂ ਐਫਰਟਸ ਕਰਕੇ ਹੀ ਇਹ ਸਾਰੇ ਰਿਜ਼ਲਟਸ ਆ ਰਹੇ ਆ।
ਤੇ ਸਰ, ਲੱਗਦਾ ਕਿ ਪਲੇਸਮੈਂਟ ਇੱਕ ਬਹੁਤ ਵੱਡਾ ਫੈਕਟਰ ਹੈਗਾ ਕਿਤੇ ਨਾ ਕਿਤੇ, ਕਿਉਂਕਿ ਯੂਨੀਵਰਸਿਟੀ ਦਾ ਬਹੁਤ ਹੈ ਪਰ ਬੱਚਿਆਂ ਨੂੰ ਜੌਬ ਮਿਲਣੀ ਅੱਜ ਦੇ ਟਾਈਮ 'ਤੇ ਬੜਾ ਔਖਾ, ਪਰ ਯੂਨੀਵਰਸਿਟੀ ਦੇ ਜਿਹੜੀ ਉਹ ਰੈਂਕਿੰਗ ਹੈ, ਜੋ ਪਰਸੈਂਟੇਜ ਹੈ, ਉਹ ਬਹੁਤ ਸੁਧਾਰ ਹੋਇਆ।
ਜਿਹੜਾ ਅਸੀਂ ਡਾਟਾ ਐਨਾਲਾਈਜ਼ ਕੀਤਾ ਜੋ ਪਲੇਸਮੈਂਟ ਦੇ ਅਕੋਰਡਿੰਗ, ਸੋ ਸਾਡੀ ਜਿਹੜੀ ਪਲੇਸਮੈਂਟ ਆ ਉਹ ਬੜੀ ਸਿਗਨੀਫੀਕੈਂਟ ਆ। ਸਾਡੇ ਗੌਰਮੈਂਟ ਸੈਕਟਰ, ਪ੍ਰਾਈਵੇਟ ਸੈਕਟਰ, ਆਪਣੇ ਐਂਟਰਪ੍ਰੈਨਿਓਰ ਸਕਿੱਲ ਸਾਡੀ ਯੂਨੀਵਰਸਿਟੀ ਵੱਲੋਂ ਜੋ ਲਗਾਤਾਰ ਡਿਵੈਲਪ ਕੀਤੀਆਂ ਜਾ ਰਹੀਆਂ ਹਨ ਬੱਚਿਆਂ ਦੇ ਵਿੱਚ। ਸੋ ਐਂਡ ਮੋਰ ਓਵਰ ਸਾਡੇ ਜਿਹੜੇ ਸਕਾਲਰਸ ਆ, ਯੰਗ ਸਕਾਲਰਸ, ਕੋਈ ਐਮ ਐਸ ਸੀ ਸਕਾਲਰਸ ਜਾਂ ਕੋਈ, ਉਹਨਾਂ ਦੀ ਬਾਹਰਲੀਆਂ ਵਰਲਡ ਵਾਈਡ ਯੂਨੀਵਰਸਿਟੀਜ਼ ਦੇ ਵਿੱਚ ਬਹੁਤ ਡਿਮਾਂਡ ਹੈ। ਸੋ ਉੱਧਰ ਵੀ ਉਹਨਾਂ ਦੀਆਂ ਚੰਗੀਆਂ ਪਲੇਸਮੈਂਟਸ ਹੋ ਰਹੀਆਂ। ਜਿਵੇਂ ਕਿ ਵੀ ਸੀ ਸਾਹਿਬ ਨੇ ਦੱਸਿਆ ਕਿ during the last six year ਦਾ ਜੋ ਅਸੀਂ ਡਾਟਾ ਕਲੈਕਟ ਕੀਤਾ ਹੈਗਾ, ਉਹਦੇ 'ਚ ਸਾਡੇ ਸਿਗਨੀਫੀਕੈਂਟ ਨੰਬਰ ਆਫ ਸਟੂਡੈਂਟਸ ਆ, ਉਹ they have been accepted by the best universities across the world. So ਇਹ ਇੱਕ ਇੰਡੀਕੇਟ ਕਰਦਾ ਕਿ ਸਾਡੀ ਯੂਨੀਵਰਸਿਟੀ ਦੇ ਵਿੱਚ ਜੋ ਐਜੂਕੇਸ਼ਨਲ ਲੈਵਲ ਆ, ਉਹਦੀ ਸਟੈਂਡਰਡ ਕਿੰਨਾ ਹਾਈ ਹੈ। Thank you.
ਠੀਕ ਹੈ, thank you sir.
ਹਾਂਜੀ ਹਾਂਜੀ ਜੀ ਸਰ, ਹਾਂਜੀ ਸਰ।
ਹਾਂਜੀ ਡਾਕਟਰ ਢੱਟ ਸਾਹਿਬ, ਇੱਕ ਬਹੁਤ ਵੱਡੀ ਜ਼ਿੰਮੇਵਾਰੀ ਜਿਹੜੀ ਆ ਤੁਹਾਨੂੰ ਸੰਸਾਰ ਵਿਸ਼ਵ ਪੱਧਰ 'ਤੇ ਮਿਲ ਗਈ ਹੈ ਅਤੇ ਉਸ ਮੁਕਾਮ ਤੱਕ ਆਪਾਂ ਨੂੰ ਸਸਟੇਨ ਕਰਨ ਵਾਸਤੇ ਆਪਣੀ ਖੇਤੀ ਖੋਜ ਨੂੰ ਆਪਾਂ ਕਿੱਧਰ ਨੂੰ ਲਿਜਾਵਾਂਗੇ ਆਉਣ ਵਾਲੇ ਸਮੇਂ 'ਚ?
ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਖੇਤੀ ਖੋਜ ਦੇ ਵਿੱਚ ਸਦਾ ਹੀ ਸਮੇਂ ਦੇ ਹਾਣੀ ਹੋਣ ਦਾ ਮਾਣ ਹਾਸਲ ਹੈ। ਚਾਹੇ ਸ਼ੁਰੂ ਤੋਂ ਝਾੜ ਵਧਾਉਣੇ ਸੀ, ਉਦੋਂ ਵੀ ਖੇਤੀਬਾੜੀ ਯੂਨੀਵਰਸਿਟੀ ਅੱਗੇ ਵੱਧ ਕੇ ਆਈ। ਉਸ ਤੋਂ ਬਾਅਦ ਜਦੋਂ ਝਾੜ ਵੱਧ ਗਏ, ਉਸ ਝਾੜ ਦੀ ਸਸਟੇਨੇਬਿਲਟੀ, ਉਹਨੂੰ ਮੇਨਟੇਨ ਰੱਖਣ ਵਿੱਚ ਵੀ ਖੇਤੀਬਾੜੀ ਯੂਨੀਵਰਸਿਟੀ ਵੱਧ ਕੇ ਅੱਗੇ ਆਈ। ਇਹ ਝੜੇ ਵਧੇ ਹੋਏ ਝਾੜਾਂ ਦੇ ਝਾੜ ਦੇ ਨਾਲ ਨਾਲ ਜਿਹੜੇ ਨੈਚੁਰਲ ਰਿਸੋਰਸਸ 'ਤੇ ਬੋਝ ਪਿਆ, ਉਹਨੂੰ ਮੇਨਟੇਨ ਕਰਨ ਲਈ, ਉਹਨੂੰ ਸਾਂਭ ਸੰਭਾਲ ਲਈ ਵੀ ਯੂਨੀਵਰਸਿਟੀ ਅੱਗੇ ਆਈ। ਸੋ ਹਰ ਲੈਵਲ 'ਤੇ ਖੇਤੀਬਾੜੀ ਯੂਨੀਵਰਸਿਟੀ ਦੇ ਸਾਇੰਸਦਾਨ, ਇੱਥੋਂ ਦੇ ਜਿਹੜੇ ਹੈਲਪਰ ਸਟਾਫ, ਚਾਹੇ ਉਹ ਦਫ਼ਤਰ 'ਚ ਕੰਮ ਕਰਦਾ, ਚਾਹੇ ਲੈਬ 'ਚ ਕਰਦਾ, ਚਾਹੇ ਖੇਤ 'ਚ ਕਰਦਾ, ਮੈਂ ਤਾਂ ਇੱਥੋਂ ਤੱਕ ਕਹਾਂਗਾ ਕਿ ਦਿਹਾੜੀਦਾਰ ਤੱਕ, ਉਹ ਕਮਿਟਡ ਨੇ ਖੇਤੀਬਾੜੀ ਯੂਨੀਵਰਸਿਟੀ ਨੂੰ, ਰਿਸਰਚ ਨੂੰ ਉੱਪਰ ਤੱਕ ਲੈ ਕੇ ਆਉਣ ਲਈ। ਇਹ ਇਹੀ ਕਾਰਨ ਹੈ ਵੀ ਅਸੀਂ ਪਿਛਲੇ ਕੁਝ ਸਾਲਾਂ ਤੋਂ ਕੰਟਰੀ ਦੇ ਵਿੱਚ ਇੱਕ ਨੰਬਰ 'ਤੇ ਰਹਿ ਰਹੇ ਹਾਂ। ਨੰਬਰ ਇੱਕ ਆਉਣਾ, ਇੱਕ ਪਹਿਲੀ ਵਾਰੀ ਆਉਣਾ ਸੌਖਾ, ਉਹਨੂੰ ਸਸਟੇਨ ਕਰਨਾ ਬੜਾ ਔਖਾ। ਪਰ ਅਸੀਂ ਹੁਣ ਇੱਕ ਹੋਰ ਪੁਲਾਂਘ ਵੀ ਸੀ ਸਾਹਿਬ ਦੀ ਅਗਵਾਈ ਦੇ ਵਿੱਚ ਲਈ ਆ। ਅਸੀਂ ਵਰਲਡ ਦੀਆਂ ਸੌ ਯੂਨੀਵਰਸਿਟੀਆਂ ਦੇ ਵਿੱਚ ਆਪਣਾ ਦਰਜਾ ਪਾ ਲਿਆ। ਇਹਦੇ ਨਾਲ ਸਾਡੀ ਜਿਹੜੀ ਖੋਜ ਹੈ, ਪਹਿਲਾਂ ਵੀ ਵਰਲਡ ਪੱਧਰ 'ਤੇ ਰੈਕੋਗਨਾਈਜ਼ ਹੈ ਔਰ ਇਹ ਹੁਣ ਹੋਰ ਇਹਦੇ ਉੱਤੇ ਚਾਰ ਚੰਨ ਲੱਗਣਗੇ ਔਰ ਸਾਡੇ ਯੂਨੀਵਰਸਿਟੀ ਦੇ ਸਾਇੰਸਦਾਨ ਔਰ ਵਿਦਿਆਰਥੀ ਜਿਹੜੇ ਇੱਥੋਂ ਡਿਗਰੀਆਂ ਕਰਕੇ ਜਾਂਦੇ ਨੇ, ਉਹਨਾਂ ਦੀ ਰੈਕੋਗਨੀਸ਼ਨ ਹੋਰ ਵਧੇਗੀ ਔਰ ਸਾਡੇ ਉੱਤੇ ਜਿਹੜਾ ਇਸ ਲੈਵਲ ਨੂੰ ਮੇਨਟੇਨ ਕਰਨਾ ਔਰ ਇਹਨੂੰ ਹੋਰ ਅੱਗੇ ਵਧਾਉਣ ਦਾ ਇੱਕ ਨਵਾਂ ਚੈਲੰਜ ਆਏਗਾ, ਜਿਹਦੇ ਲਈ ਅਸੀਂ ਦਿਨ ਰਾਤ ਕੰਮ ਕਰਾਂਗੇ ਔਰ ਸਟੇਟ ਨੂੰ, ਸਟੇਟ ਦਾ ਨਾਂ ਉੱਚਾ ਕਰਨ 'ਚ ਵੀ ਇਹ ਸਹਾਈ ਹੋਏ।
ਡਾਕਟਰ ਸਾਹਿਬ, ਲੱਗਦਾ ਕਿ ਆਉਣ ਵਾਲੀ ਟੈਕਨੀਕ ਜਿਹੜੀ ਏ ਆਈ ਹੈਗੀ ਹੈ, ਸੋ ਖੇਤੀ ਨੂੰ ਉਸ ਨਾਲ ਜੋੜਨ ਲਈ ਯੂਨੀਵਰਸਿਟੀ ਵੀ ਲਗਾਤਾਰ ਕੰਮ ਕਰ ਰਹੀ ਹੈ, ਸੋ ਭਵਿੱਖ ਵੀ ਉਹੀ ਹੈ ਖੇਤੀਬਾੜੀ ਦਾ, ਸੋ ਲੱਗਦਾ ਉਸ ਸੰਬੰਧੀ ਵੀ ਲਗਾਤਾਰ ਕੰਮ ਕਰ ਰਹੀ ਯੂਨੀਵਰਸਿਟੀ।
ਬਿਲਕੁਲ ਜੀ, ਅਸੀਂ ਹਰ ਨਵੀਂ ਤਕਨੀਕ ਨਾਲ ਜਿਹੜੇ ਜਾਣੂ ਆ ਔਰ ਉਹਨੂੰ ਅਸੀਂ ਹੱਥ ਪਾਉਂਦੇ ਹਾਂ। ਜਿਵੇਂ ਪਰਸੋਂ ਦੋ ਤਿੰਨ ਦਿਨ ਪਹਿਲਾਂ ਅਸੀਂ ਤੁਹਾਨੂੰ ਉਹਦਾ ਇੱਕ ਲਾਈਵ ਡੈਮੋ ਵੀ ਵਿਖਾਇਆ ਸੀ ਏ ਆਈ ਦਾ। ਇਹ ਤਾਂ ਇੱਕ ਐਸਪੈਕਟ ਹੈ। ਇਸ ਤੋਂ ਬਿਨਾਂ ਅਸੀਂ ਬਾਇਓ ਟੈਕਨੋਲੋਜੀ ਦੇ ਵਿੱਚ ਜਿਹੜੀਆਂ ਐਡਵਾਂਸ ਟੈਕਨੀਕਸ ਨੇ, ਉਹਦੇ 'ਤੇ ਕੰਮ ਕਰ ਰਹੇ ਹਾਂ। ਜਿਹੜੀਆਂ ਨੈਚੁਰਲ ਰਿਸੋਰਸ ਕੰਜ਼ਰਵੇਸ਼ਨ 'ਤੇ ਬੜਾ ਇੰਟੈਂਸਿਵ ਸਾਡਾ ਕੰਮ ਹੋ ਰਿਹਾ। ਸੋ ਹਰ ਐਸਪੈਕਟ ਜਿਹੜਾ ਅਸੀਂ ਉਹ 'ਤੇ ਕੰਮ ਦੇ ਨਾਲ ਨਾਲ ਉਹਨੂੰ ਇੰਟੈਗਰੇਟ ਵੀ ਕਰ ਰਹੇ ਹਾਂ, ਤਾਂ ਕਿ ਇੰਟਰਡਿਸਿਪਲਨਰੀ ਕੋਲੈਬੋਰੇਸ਼ਨ ਦੇ ਨਾਲ ਅਸੀਂ ਅੱਗੇ ਵੱਧ ਸਕੀਏ।
ਠੀਕ ਹੈ।
ਇਸ ਤੋਂ ਇਲਾਵਾ ਮੈਂ
ਡਾਕਟਰ ਸਾਹਿਬ, ਇੱਕ ਅ, ਜਿਹੜਾ ਬੜਾ ਇੱਕ ਇਤਿਹਾਸਿਕ ਦਿਨ ਹੈ, ਸੋ ਰੈਂਕਿੰਗ ਦੇ ਵਿੱਚ ਬਹੁਤ ਸੁਧਾਰ ਹੋਇਆ ਹੈ, ਤੇ ਕਿਸ ਤਰ੍ਹਾਂ ਦੀ ਰੈਂਕਿੰਗ ਹੋਈ ਹੈ ਤੇ ਕਿਹੜੇ ਕਿਹੜੇ ਮਾਪਦੰਡ ਜਿਹੜੇ ਦੇ ਅ, ਆਧਾਰ ਤੇ ਇਹ ਰੈਂਕਿੰਗ ਹੋਈ ਹੈ?
ਸੋ ਜਿਹੜੀ ਇਹ ਰੈਂਕਿੰਗ ਜਿਹੜੀ ਦੇ ਵਾਸਤੇ ਅੱਜ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹ ਇੱਕ ਰੈਂਕਿੰਗ ਜਿਹੜੀ ਹੈਗੀ ਯੂ ਐਸ ਏ ਦੀ ਇੱਕ ਏਜੰਸੀ ਹੈਗੀ ਹੈ ਅਤੇ ਉਹਨਾਂ ਨੇ ਕੀਤੀ ਹੈਗੀ ਹੈ ਐਜੂ ਰੈਂਕਿੰਗ, ਅਤੇ ਉਹਦੇ ਵਿੱਚ ਉਹ ਵਰਲਡ ਦੀਆਂ ਜਿਹੜੀਆਂ ਯੂਨੀਵਰਸਿਟੀਜ਼ ਨੇ ਉਹਨਾਂ ਨੂੰ ਅਤੇ ਜਿਹੜੀਆਂ ਐਗਰੀਕਲਚਰ ਯੂਨੀਵਰਸਿਟੀਆਂ ਨੇ, ਇੰਸਟੀਚਿਊਟਸ ਨੇ, ਉਹਨਾਂ ਦੀ ਰੈਂਕਿੰਗ ਕਰਦੇ ਨੇ। ਸੋ ਉਹਨਾਂ ਦੀ ਰੈਂਕਿੰਗ ਰਿਲੀਜ਼ ਹੋਈ ਹੈ ਅਤੇ ਇਹਦੇ ਵਿੱਚ ਜਿਹੜੀ ਸੌ ਯੂਨੀਵਰਸਿਟੀਆਂ ਉਹਨਾਂ ਨੇ ਲਈਆਂ ਨੇ, ਜਿਹੜੀ ਐਗਰੀਕਲਚਰ ਦੀਆਂ ਨੇ ਜਾਂ ਇੰਸਟੀਚਿਊਟਸ ਨੇ ਜਾਂ ਯੂਨੀਵਰਸਿਟੀਜ਼ ਨੇ, ਸੌ ਨੇ ਜਿਹੜੀਆਂ ਕਿ ਵਰਲਡ ਲੈਵਲ ਦੀਆਂ ਨੇ। ਉਹ ਸੌ ਦੇ ਵਿੱਚੋਂ ਜਿਹੜੀ ਹੁਣ ਯੂਨੀਵਰਸਿਟੀ ਪੀ ਏ ਯੂ ਹੈਗੀ ਅਤੇ ਉਹਦੇ ਵਿੱਚ ਆ ਗਈ ਹੈ ਲਿਸਟ ਵਿੱਚ। ਸੋ ਬੜੀ ਖੁਸ਼ੀ ਦੀ ਗੱਲ ਹੈ, ਮਾਣ ਦੀ ਗੱਲ ਹੈ, ਅਸੀਂ ਇੰਟਰਨੈਸ਼ਨਲ ਲੈਵਲ 'ਤੇ, ਵਰਲਡ ਲੈਵਲ ਦੇ ਵਿੱਚ ਉਹਨਾਂ ਦੀ ਜਿਹੜੀ ਰੈਂਕਿੰਗ 'ਚ ਆ ਗਏ ਹਾਂ। ਅਤੇ
ਸਰ, ਏਸ਼ੀਆ ਲੈਵਲ ਤੇ ਵੀ ਕਹਿੰਦੇ ਰੈਂਕ ਵਨ।
ਹਾਂ, ਉਹਦੇ 'ਚ ਸਰ ਏਸ਼ੀਆ ਦੇ ਵੀ ਆਈਆਂ ਨੇ। ਏਸ਼ੀਆ ਦੇ ਵਿੱਚ ਤਕਰੀਬਨ ਮੇਰੇ ਖਿਆਲ ਆਈਆਂ ਨੇ ਕੁਛ ਇੰਸਟੀਚਿਊਟ ਏਸ਼ੀਆ ਦੇ ਵਿੱਚ ਜਿਹੜੀਆਂ ਨੇ। ਜੇ ਜਿਵੇਂ ਇਹਦੇ 'ਚ ਮੈਂ ਦੱਸਾਂਗਾ ਕਿ ਜਿਹੜੀਆਂ ਰੈਂਕਿੰਗ ਹੈਗੀਆਂ ਨੇ, ਸਭ ਤੋਂ ਜਿਹੜਾ ਨੰਬਰ ਵਨ ਰੈਂਕ ਹੈਗਾ ਉਹ ਹੈਗਾ ਕੋਰਨਲ ਯੂਨੀਵਰਸਿਟੀ ਅਮਰੀਕਾ ਦਾ। ਇਹ ਸਾਰੇ ਆਪਾਂ ਜਾਣਦੇ ਹਾਂ, ਕੋਰਨਲ ਬਹੁਤ ਅੱਛੀ ਹੈਗੀ ਹੈ। ਨੰਬਰ ਦੋ 'ਤੇ ਹੈਗਾ ਕੈਲੀਫੋਰਨੀਆ ਡੇਵਿਸ ਦੇ ਵਿੱਚ, ਉਹ ਵੀ ਬਹੁਤ ਵਧੀਆ ਯੂਨੀਵਰਸਿਟੀ ਹੈ। ਅਤੇ ਨੰਬਰ ਤਿੰਨ 'ਤੇ ਹੈਗੀ ਯੂਨੀਵਰਸਿਟੀ ਆਫ ਫਲੋਰੀਡਾ, ਇਹ ਵੀ ਯੂ ਐਸ ਏ ਦੀ ਯੂਨੀਵਰਸਿਟੀ ਹੈ। ਚਾਈਨਾ ਐਗਰੀਕਲਚਰ ਯੂਨੀਵਰਸਿਟੀ ਜਿਹੜੀ ਚਾਈਨਾ ਦੀ ਹੈਗੀ ਅਤੇ ਇਹਦਾ ਛੇਵਾਂ ਰੈਂਕ ਇਹਦਾ ਹੈਗਾ ਛੇਵਾਂ ਰੈਂਕ। ਅਤੇ ਯੂਨੀਵਰਸਿਟੀ ਆਫ ਟੋਕੀਓ ਜਾਪਾਨ ਅਤੇ ਇਹਦਾ ਬਿਆਲੀ ਬਿਆਲੀਵਾਂ ਰੈਂਕ ਹੈ। ਹੈਬਰੂ ਯੂਨੀਵਰਸਿਟੀ ਆਫ ਜੇਰੂਸਲਮ ਇਜ਼ਰਾਈਲ ਅਤੇ ਉਹਦਾ ਇਕਹੱਤਰਵਾਂ ਰੈਂਕ ਹੈ। ਅਤੇ ਨੈਸ਼ਨਲ ਯੂਨੀਵਰਸਿਟੀ ਆਫ ਸਿੰਗਾਪੁਰ ਜਿਹੜੀ ਹੈਗੀ ਉਹ ਰੈਂਕ ਇਕਿਆਸੀ ਹੈ ਅਤੇ ਪੀ ਏ ਯੂ ਦਾ ਜਿਹੜਾ ਰੈਂਕ ਹੈ ਉਹ ਇਕਾਨਵੇਂ ਹੈ।
ਸਰ, ਕਿਹੜੇ ਕਿਹੜੇ ਮਾਪਦੰਡ ਜਿਹੜੇ ਦੇਖੇ ਗਏ ਹੈ ਇਸ ਰੈਂਕਿੰਗ ਦੇ ਵਿੱਚ?
ਮਾਪਦੰਡ ਦੇ ਵਿੱਚ ਇੱਕ ਹੈ, ਇੱਕ ਤਾਂ ਹੈਗਾ ਕਿ ਇਹਦੇ ਵਿੱਚ ਜਿਹੜੀ ਹੋ ਰਹੀ ਹੈ ਕਿ ਸਾਡੀ ਵਿਜੀਬਿਲਟੀ ਜਿਹੜੀ ਯੂਨੀਵਰਸਿਟੀ ਦੀ ਹੈ ਅਤੇ ਉਹ ਕੀ ਹੈ, ਜਿਹਨੂੰ ਅਸੀਂ ਪਰਸੈਪਸ਼ਨ ਕਹਿੰਦੇ ਹਾਂ, ਪੀ ਏ ਯੂ ਦਾ ਪਰਸੈਪਸ਼ਨ ਬਾਹਰ ਕੀ ਹੈ, ਉਹਦੇ 'ਚ ਮੀਡੀਆ ਦਾ ਬਹੁਤ ਵੱਡਾ ਰੋਲ ਹੈ। ਜੋ ਅਸੀਂ ਇੱਥੇ ਹਰ ਰੋਜ਼ ਕੰਮ ਕਰਦੇ ਹਾਂ, news ਲੱਗਦੀਆਂ ਨੇ, ਉਹ news ਜਦੋਂ ਪੋਜ਼ੀਟਿਵ news ਜਾਂਦੀਆਂ ਨੇ, ਅੱਛਾ ਮੈਟਰ ਹੁੰਦਾ, ਅੱਛਾ ਕੰਟੈਂਟ ਹੁੰਦਾ ਅਤੇ ਉਹ ਦੁਨੀਆ ਦੇਖਦੀ ਹੁਣ ਤਾਂ। ਸੋ ਉਹ ਪਰਸੈਪਸ਼ਨ ਬਿਲਡਿੰਗ ਇੱਕ ਤਾਂ। ਦੂਜੀ ਜਿਹੜੀ ਹੈਗੀ ਵਿਜੀਬਿਲਟੀ ਇਹਦੇ ਨਾਲ ਵੱਧਦੀ ਹੋਈ ਹੈ ਸਾਡੀ। ਦੂਜੀ ਹੈਗੀ ਕਿ ਜਿਹੜੀ ਸਾਡੀ ਇਹਦਾ ਫਾਇਦਾ ਸਾਨੂੰ ਇਹ ਹੁੰਦਾ ਹੈਗਾ ਕਿ ਜਦੋਂ ਇਹ ਚੀਜ਼ ਹੁਣ ਅਸੀਂ ਪਹਿਲਾਂ ਇੰਡੀਆ ਦੇ ਵਿੱਚ ਸੀ ਅਤੇ ਹੁਣ ਇੰਟਰਨੈਸ਼ਨਲ ਲੈਵਲ 'ਤੇ ਹੋ ਗਏ ਰੈਂਕਿੰਗ ਦੇ ਵਿੱਚ, ਸੋ ਇਹਦੇ ਨਾਲ ਜਿਹੜੀ ਇੰਟਰਨੈਸ਼ਨਲ ਫੰਡਿੰਗ ਹੈ, ਨੈਸ਼ਨਲ ਫੰਡਿੰਗ ਹੈ, ਜਿਵੇਂ ਇੰਟਰਨੈਸ਼ਨਲ ਔਰਗਨਾਈਜੇਸ਼ਨ ਹੈ, ਸਿਮਟ ਹੈ, ਮੈਕਸੀਕੋ ਇਕਾਰਡਾ ਹੈਗਾ ਅਤੇ ਇਕਰੀਸੈਟ ਹੈ, ਅਤੇ ਉਹ ਉਹ ਵੀ ਫਿਰ ਜਦੋਂ ਫੰਡਿੰਗ ਦਿੰਦੇ ਨੇ ਤਾਂ ਵੇਖਦੇ ਨੇ ਕਿ ਟੋਪ ਦੀ ਇੰਸਟੀਚਿਊਟ ਕਿਹੜੀ ਹੈਗੀ ਹੈ ਇੰਡੀਆ ਦੇ ਵਿੱਚ। ਜਿਵੇਂ ਐਗਰੀਕਲਚਰ ਦੀ ਗੱਲ ਕਰਾਂਗੇ, ਸੋ P A U at number one among all the seventy five agri university ਹੋ ਗਿਆ। ਅਤੇ ਇਹਦੇ ਕਰਕੇ ਇਹ ਸਾਰਾ ਅੱਗੇ ਵਧ ਰਿਹਾ। ਜੋ ਆਪਾਂ ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ, ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਨਿਰਫ ਰੈਂਕਿੰਗ 'ਚ ਆਏ ਸੀ ਨੰਬਰ ਵਨ, ਅਤੇ ਹੁਣ ਅਸੀਂ ਇਰਫ ਰੈਂਕਿੰਗ 'ਚ ਵੀ ਆਏ ਹਾਂ, ਪਿੱਛੇ ਆਪਾਂ ਰਿਲੀਜ਼ ਕੀਤੀ ਸੀ। ਅਸੀਂ ਇਹਦੇ ਵਾਸਤੇ ਇਹ ਸਾਰਾ ਜਿਹੜਾ ਡਾਟਾ ਹੁਣ ਵੈਬਸਾਈਟ 'ਤੇ ਪਿਆ ਅਤੇ ਉੱਥੋਂ ਹੀ ਡਾਟਾ ਇਹ ਏਜੰਸੀ ਚੁੱਕ ਲੈਂਦੀਆਂ ਨੇ ਜਿਹੜੇ ਰੈਂਕਿੰਗ ਕਰਦੀਆਂ ਨੇ, ਅਤੇ ਨਾਲ ਨਾਲ ਜਿਹੜੀਆਂ ਫੰਡਿੰਗ ਏਜੰਸੀਜ਼ ਵੀ ਨੇ ਉਹ ਵੀ ਇਹ ਵੇਖਦੀਆਂ ਨੇ ਕਿ ਇੰਡੀਆ ਦੀਆਂ ਕਿਹੜੀਆਂ ਟੋਪ ਦੀਆਂ ਯੂਨੀਵਰਸਿਟੀਆਂ ਨੇ, ਫੰਡਿੰਗ ਉੱਥੇ ਦਿੱਤੀ ਜਾਵੇ ਜਿੱਥੋਂ ਫੰਡ ਯੂਨੀਵਰਸਿਟੀ ਅੱਛੀ ਹੈ ਅਤੇ ਰੈਂਕਿੰਗ ਉਹਦੀ ਆਊਟਪੁੱਟ ਵੀ ਆਏਗੀ।
ਸੋ ਤੀਜਾ ਇਹਦੇ 'ਚ ਇਹ ਹੈਗਾ ਕਿ ਇਹਦੇ ਨਾਲ ਜਿਹੜੀ ਅਸੀਂ ਟੀਚਿੰਗ ਕਰ ਰਹੇ ਹਾਂ, ਰਿਸਰਚ ਕਰਦੇ ਹਾਂ, ਐਕਸਟੈਂਸ਼ਨ ਕਰ ਰਹੇ ਹਾਂ, ਉਹਦੀਆਂ ਕੋਲੈਬੋਰੇਸ਼ਨ ਅਸੀਂ ਬਾਹਰ ਕਰਦੇ ਹਾਂ ਦੂਜੀ ਸਟੇਟਸ ਦੇ ਨਾਲ, ਦੂਜੇ ਕੰਟਰੀਆਂ ਦੇ ਨਾਲ। ਅਤੇ ਜਦੋਂ ਕੋਲੈਬੋਰੇਸ਼ਨਸ ਹੋਣੀਆਂ ਨੇ, ਜਿਹੜੇ ਈਵਨ ਜਿਹੜੇ ਬੱਚੇ ਨੇ ਸਾਡੇ ਕੋਲ ਦੂਜੀਆਂ ਸਟੇਟਾਂ ਦੇ ਪੜ੍ਹਨ ਆਉਂਦੇ ਨੇ, ਦੂਜੇ ਕੰਟਰੀਆਂ ਦੇ ਪੜ੍ਹਨ ਆਉਂਦੇ ਨੇ, ਉਹ ਵੀ ਆਉਣ ਤੋਂ ਪਹਿਲਾਂ ਰੈਂਕਿੰਗ ਦੇਖਦੇ ਨੇ ਕਿ ਪੀ ਏ ਯੂ ਕਿੱਥੇ ਸਟੈਂਡ ਕਰਦੀ ਹੈ। ਸੋ ਉਹਦੀ ਸਾਨੂੰ ਬੱਚੇ ਬਹੁਤ ਅੱਛਾ ਸਾਡੇ ਕੋਲ ਸਟੂਡੈਂਟਸ ਆਉਣਗੇ ਅਤੇ ਇਸੇ ਤਰ੍ਹਾਂ ਜਿਹੜੇ ਕੋਲ ਰਿਸਰਚ ਜਿਹੜੀ ਹੈਗੀ, ਪ੍ਰੋਡਕਟਸ ਅੱਛੇ ਆਉਂਦੇ ਨੇ ਇਹਦੇ ਨਾਲ। ਅਤੇ ਨਾਲ ਨਾਲ ਜਿਹੜੀ ਕੋਲੈਬੋਰੇਸ਼ਨਸ ਨੇ, ਸਾਨੂੰ ਬਹੁਤ ਇਕੱਲਾ ਕੁਛ ਨਹੀਂ ਕਰ ਸਕਦਾ। ਅੱਜ ਕੱਲ੍ਹ ਜ਼ਮਾਨਾ ਕੋਲੈਬੋਰੇਸ਼ਨ ਦਾ ਆ ਗਿਆ ਅਤੇ ਉਹਦੇ ਜਿਵੇਂ ਅਸੀਂ ਹੁਣ ਕੋਲੈਬੋਰੇਸ਼ਨਸ ਕਰ ਰਹੇ ਹਾਂ, nano technology, bio technology, A I in agriculture, ਆਹ ਜਿਹੜਾ ਸਾਰਾ ਆਈ ਓ ਟੀ ਇਨ ਐਗਰੀਕਲਚਰ ਅਤੇ ਇਹਦੇ 'ਚ ਡਿਜੀਟਲ ਐਗਰੀਕਲਚਰ, ਇਹ ਕੋਲੈਬੋਰੇਸ਼ਨਸ ਜਦੋਂ ਇਹ ਦੇਖਦੇ ਕਿ ਯੂਨੀਵਰਸਿਟੀ ਨੰਬਰ ਵਨ 'ਤੇ ਹੈਗੀ ਇੰਡੀਆ ਦੀ, ਤਾਂ ਕੋਲੈਬੋਰੇਸ਼ਨ ਸਾਨੂੰ ਕਰਨੀਆਂ ਬਹੁਤ ਸੌਖੀਆਂ ਹੋ ਜਾਂਦੀਆਂ। ਉਹ ਯੈਸ ਕਰਦੇ ਨੇ ਜੇ ਅਸੀਂ ਉਹਨਾਂ ਨੂੰ ਅਪਰੋਚ ਕਰਾਂਗੇ। ਕਈ ਉਹ ਸਾਨੂੰ ਸਿੱਧਾ ਵੀ ਅਪਰੋਚ ਕਰਦੇ ਕਿ ਕੋਲੈਬੋਰੇਸ਼ਨ ਆਪਾਂ ਕਰ ਲਈਏ। ਸੋ ਇਹਦੇ ਬਹੁਤ ਸਾਰੇ ਫਾਇਦੇ ਨੇ ਸਾਨੂੰ। ਹਾਂਜੀ, ਸੋ ਇਹਦੇ 'ਚ ਸਾਨੂੰ ਜਿਹੜਾ ਇਹ ਸਭ ਕੁਛ ਹੋ ਰਿਹਾ ਹੈਗਾ, ਸੋ ਅਸੀਂ ਧੰਨਵਾਦੀ ਹਾਂ ਪੰਜਾਬ ਗੌਰਮੈਂਟ ਦੇ, ਸਾਡੇ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਜੀ, ਜਿਹੜੇ ਕਿ ਹਮੇਸ਼ਾ ਹੀ ਕਹਿੰਦੇ ਕਿ ਅਸੀਂ ਪੰਜਾਬ ਦੀ ਕਿਸਾਨੀ ਨੂੰ ਉੱਤੇ ਚੁੱਕਣਾ ਅਤੇ ਨਾਲ ਅਸੀਂ ਜਿਹੜੀ ਪੀ ਏ ਯੂ ਹੈਗਾ ਇਹਨੂੰ ਉੱਤੇ ਚੁੱਕਣਾ। ਨਾਲ ਜਿਹੜੇ ਸਾਡੇ ਖਜ਼ਾਨਾ ਮੰਤਰੀ ਜੀ ਅਤੇ ਚੀਮਾ ਸਾਹਿਬ, ਸਾਡੇ ਐਗਰੀਕਲਚਰ ਮਿਨਿਸਟਰ ਖੁੱਡੀਆਂ ਸਾਹਿਬ ਬਹੁਤ ਸਪੋਰਟ ਸਾਨੂੰ ਦਿੰਦੇ ਨੇ ਅਤੇ ਸਾਰੀ ਸੈਲਰੀ, ਪੈਨਸ਼ਨ ਸਾਡੀ ਜਿਹੜੀ ਹੈਗੀ ਉਹ ਪੰਜਾਬ ਗੌਰਮੈਂਟ ਹੀ ਦੇ ਰਹੀ ਹੈ। ਅਤੇ ਨਾਲ ਨਾਲ ਜਿਹੜੀਆਂ ਰਿਸਰਚ ਦੀਆਂ ਸਕੀਮਾਂ ਨੇ ਸਾਡੇ ਕੋਲ, ਪਲੈਨ ਸਕੀਮਾਂ, ਉਹਨਾਂ 'ਚ ਪੈਸਾ ਆ ਰਿਹਾ। ਅਤੇ ਇੱਕ ਜਿਹੜਾ ਸਾਨੂੰ ਚਾਲੀ ਕਰੋੜ ਰੁਪਇਆ ਹੁਣ ਇਹ ਸਰਕਾਰ ਨੇ ਦੇਣਾ ਸ਼ੁਰੂ ਕੀਤਾ ਹਰ ਸਾਲ, ਜੋ ਅਸੀਂ ਬੁਨਿਆਦੀ ਢਾਂਚਾ ਉਹਨੂੰ ਅਪਗ੍ਰੇਡ ਕਰਦੇ ਹਾਂ। ਬੁਨਿਆਦੀ ਢਾਂਚੇ 'ਚ ਖਾਸ ਕਰਕੇ ਉਹਦੇ 'ਚ ਆਉਂਦਾ ਸਾਡਾ ਇਕਵਿਪਮੈਂਟ, ਲੈਬੋਰਟਰੀਜ਼ ਜਿਹੜੀਆਂ ਨੇ ਅਪਗ੍ਰੇਡ ਕਰਾਂਗੇ। ਰਿਸਰਚ ਟੀਚਿੰਗ ਤਾਂ ਤਾਂ ਹੀ ਕਰਾਂਗੇ ਜੇ ਸਾਡੀਆਂ ਲੈਬੋਰਟਰੀਆਂ ਵਧੀਆ ਹੋਣਗੀਆਂ, ਇਕਵਿਪਮੈਂਟ ਹੋਏਗਾ। ਸੋ ਸਾਨੂੰ ਪੰਜਾਬ ਗੌਰਮੈਂਟ ਬਹੁਤ ਇਹਦੇ 'ਚ ਸਪੋਰਟ ਕਰ ਰਹੀ ਹੈ, ਜਿਹਦੇ ਸਦਕੇ ਹੀ ਅਸੀਂ ਆਹ ਜਿਹੜੀਆਂ ਰੈਂਕਿੰਗਸ ਹੋ ਰਹੀਆਂ ਨੇ, ਇਹਦੇ 'ਚ ਅਸੀਂ ਉੱਤੇ ਜਾ ਰਹੇ ਹਾਂ। Thank you.
Thank you so much.